ਆਹ ਸਥਾਨ ਜਿਹੜਾ ਹੈ, ਸੋਚ ਕੇ ਦੇਖੋ ਵੀ ਇਹ ਪਿਛਲੇ ਸਾਲ ਬਰਸਾਤਾਂ ਦੇ ਵਿੱਚ ਗਿਰ ਗਿਆ ਹੈ। ਇਹ ਕਿੰਨਾ ਇਹਨੇ ਸਾਨੂੰ ਉਡੀਕਿਆ ਹੋਣਾ। ਇਸ ਦੇ ਹਾਲਾਤ ਅੱਜ ਦੇ ਟਾਈਮ ਦੇ ਉੱਤੇ ਇਹੋ ਜਿਹੇ ਨੇ ਕਿ ਕੱਲ੍ਹ ਪਰਸੋਂ ਇੱਕ ਮਿੱਤਰ ਸੱਜਣ ਨਾਲ ਲਹਿੰਦੇ ਪੰਜਾਬ 'ਚ ਗੱਲ ਹੋਈ ਤਾਂ ਉਸਨੇ ਇਹ ਦੱਸਿਆ ਕਿ ਬਾਬਾ ਜੀ, ਮੁਸ਼ਕਲ ਆ ਕਿ ਆਹ ਸਾਲ ਆਹ ਬਰਸਾਤਾਂ ਇਹ ਸਥਾਨ ਕੱਢੂਗਾ। ਬਸ ਅਸੀਂ ਇੱਥੇ ਬੈਠ ਕੇ ਆਹ ਦੇਖ ਰਹੇ ਹਾਂ ਵੀ ਉਹ ਕਦ ਡਿੱਗਦਾ ਹੈ, ਕਦ ਉਹਦੀ ਬਿਲਡਿੰਗ ਹੈ ਜਿਹੜੀ ਤਿੰਨ ਮੰਜ਼ਲੀ ਹੈ, ਗੁੰਮਟ ਹੈ, ਕਦ ਉੱਪਰੋਂ ਥੱਲੇ ਗਿਰਦਾ। ਸਾਡਾ ਅਰਦਾਸ ਦਾ ਹਿੱਸਾ ਹੈ ਇੱਕ ਕਿ ਵਿਛੜੇ ਗੁਰਦੁਆਰੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਬਖਸ਼ੋ ਜੀ। ਮਹਾਰਾਜ ਤਾਂ ਦਰਸ਼ਨ ਦੀਦਾਰੇ ਬਖਸ਼ ਦੇਣਗੇ, ਪਰ ਤੁਸੀਂ ਕੀ ਸੋਚਦੇ ਹੋ ਕਿ ਉਦੋਂ ਤੱਕ ਉਹ ਸਥਾਨ ਉੱਥੇ ਹੋਣਗੇ? ਆਹ ਸਮਾਜ ਸੇਵੀ ਸੰਸਥਾਵਾਂ ਕਿਤੇ ਦੂਰ ਪਾਰ ਜਾ ਜਾ ਕੇ ਜਿਹੜੇ ਆਪਾਂ ਕਰੀ ਜਾਂਦੇ ਆ ਸੇਵਾਵਾਂ, ਪਰ ਆਪਣੇ ਸਥਾਨ ਤਾਂ ਆਪਾਂ ਭੁੱਲੇ ਬੈਠੇ ਆ। ਮਹਾਂ ਸਿੰਘ ਦੀ ਹਵੇਲੀ, ਜਿੱਥੇ ਸ਼ੇਰੇ ਪੰਜਾਬ ਦਾ ਜਨਮ ਹੋਇਆ, ਉਸ ਦੇ ਜਾ ਕੇ ਹਾਲਾਤ ਦੇਖਿਓ ਕਿਆ ਹੈ। ਹਰੀ ਸਿੰਘ ਨਲੂਆ ਦੀ ਹਵੇਲੀ, ਉਹ ਉੱਥੇ ਬੱਕਰੇ ਵੱਢੇ ਜਾਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ, ਆਹ ਵੀਡੀਓ ਪੂਰੀ ਜ਼ਰੂਰ ਦੇਖਿਓ। ਪੰਜਾਬੀਓ, ਸਿੱਖੋ, ਦੁਨੀਆ ਦੇ ਜਿੱਥੇ ਵੀ ਤੁਸੀਂ ਵਸਦੇ ਆ, ਅੱਜ ਦੇ ਟਾਈਮ ਜਿੱਥੇ ਵੀ ਤੁਸੀਂ ਮੌਜੂਦ ਹੈ, ਆਹ 2 ਮਿੰਟ ਰੁਕ ਕੇ ਆਹ ਵੀਡੀਓ ਜ਼ਰੂਰ ਸੁਣਿਓ ਤੇ ਸੁਣ ਕੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੱਡੀਆਂ ਸੰਸਥਾਵਾਂ ਨੇ ਸਿੱਖਾਂ ਦੇ ਨਾਮ ਦੇ ਉੱਤੇ ਚੱਲ ਰਹੀਆਂ, ਜਾਂ ਕਮੇਟੀਆਂ ਨੇ ਜਾਂ ਕੁਛ ਵੀ ਨੇ, ਜਿਨ੍ਹਾਂ ਕੋਲ ਤੁਹਾਨੂੰ ਲੱਗਦਾ ਹੈ ਪੁੱਜਦੀ ਜਾਣੀ ਚਾਹੀਦੀ ਹੈ ਵੀਡੀਓ ਤੇ ਉਹ ਕੁਛ ਹੱਲ ਕਰ ਸਕਦੇ ਨੇ, ਉਹਨਾਂ ਤੱਕ ਪੁੱਜਦੀ ਕਰ ਦਿਓ। ਮੈਂ ਪਿੱਛੇ ਜਿਹੇ ਲਹਿੰਦੇ ਪੰਜਾਬ ਜਾ ਕੇ ਆਇਆ ਤੇ ਉੱਥੇ ਸਾਨੂੰ ਜਿਹੜੇ ਦਿਖਾਏ ਜਾਂਦੇ ਆ, ਤਕਰੀਬਨ ਸੱਤ ਅੱਠ ਕੁ ਸਥਾਨ ਨੇ ਜਿਹੜੇ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਪ੍ਰਗਟ ਨੇ, ਜਿੱਥੇ ਸੇਵਾ ਸੰਭਾਲ ਹੁੰਦੀ ਹੈ। ਪਰ ਸਾਡੇ ਜਿਹੜੇ ਆ ਹਜ਼ਾਰਾਂ ਹੀ ਸਥਾਨ ਇਹੋ ਜਿਹੇ ਨੇ ਜਿਹੜੇ ਅੱਜ ਦੇ ਟਾਈਮ ਦੇ ਉੱਤੇ ਵੀ ਰੁਲਦੇ ਪਏ ਨੇ, ਕੁਛ ਖਤਮ ਹੋ ਗਏ ਨੇ ਤੇ ਕੁਛ ਖਤਮ ਹੋਣ ਦੀ ਕਗਾਰ ਦੇ ਉੱਤੇ ਆ। ਪਰਸੋਂ ਇੱਕ ਵੀਡੀਓ ਦੇਖੀ ਬਰੈਂਪਟਨ ਦੀ, ਕੈਨੇਡਾ ਦੀ। ਉੱਥੇ ਇੱਕ ਚੰਡੀਗੜ੍ਹ ਤੋਂ ਆ ਬਾਬਾ ਸਰੂਪ ਸਿੰਘ, ਉਹਦਾ ਮੁੰਡਾ ਵੀਡੀਓ ਪਾ ਰਿਹਾ, ਕਹਿੰਦਾ ਕਿ ਬਰੈਂਪਟਨ ਦੇ ਵਿੱਚ ਆਪਾਂ ਇੱਕ ਸਥਾਨ ਬਣਾਉਣਾ ਹੈ, ਗੁਰਦੁਆਰਾ ਸਾਹਿਬ ਬਣਾਉਣਾ, ਜਿਹਦੇ ਵਾਸਤੇ ਤੁਸੀਂ ਕਿਆ ਕਰੋ, ਫੰਡ ਇਕੱਠਾ ਕਰੋ। ਫੰਡ ਵੀ ਕਿੰਨਾ ਸੀਗਾ? 8 ਕਰੋੜ ਦੇ ਕਰੀਬ। ਤੇ ਜਦੋਂ ਮੈਂ ਉੱਥੇ ਕਿਸੇ ਮਿੱਤਰ ਸੱਜਣ ਤੋਂ ਪਤਾ ਕੀਤਾ ਤਾਂ ਬਰੈਂਪਟਨ ਦੇ ਵਿੱਚ ਕਹਿੰਦੇ ਪਹਿਲਾਂ ਹੀ 14-15 ਗੁਰਦੁਆਰੇ ਨੇ, ਜਦ ਕਿ ਉੱਥੇ ਕਿਹੜੀ ਐਡੀ ਬੇਲਣੇ 'ਚ ਬਾਂਹ ਆਈ ਹੈ ਕਿ ਤੁਸੀਂ ਇੱਕ ਹੋਰ ਅਸਥਾਨ ਬਣਾਉਣਾ ਹੈ। ਤੁਸੀਂ ਉਹ ਪੈਸੇ ਦੇ ਨਾਲ ਜਿਹੜੇ ਇੱਧਰ ਆਪਣੇ ਅਸਥਾਨ ਰੁਲਦੇ ਪਏ ਨੇ, ਆਪਣੇ ਗ੍ਰੰਥੀ ਸਿੰਘ ਰੁਲਦੇ ਪਏ ਨੇ, ਉਹਨਾਂ ਦੀ ਸੇਵਾ ਕਰੋ। ਗ੍ਰੰਥੀ ਸਿੰਘਾਂ ਦੇ ਘਰਾਂ ਦੀਆਂ ਛੱਤਾਂ ਚੋਂਦੀਆਂ ਨੇ। ਲਹਿੰਦੇ ਪੰਜਾਬ ਦੇ ਵਿੱਚ ਕਿੰਨੇ ਅਸਥਾਨ ਆਪਣੇ ਇਹੋ ਜਿਹੇ ਨੇ ਜਿਹੜੇ ਅੱਜ ਦੇ ਟਾਈਮ ਦੇ ਉੱਤੇ ਖਸਤਾ ਹਾਲਤ ਦੇ ਵਿੱਚ ਨੇ, ਜਿਨ੍ਹਾਂ ਦੀ ਜ਼ਮੀਨ ਵੀ ਜਿਹੜੀ ਆ ਗੁਰਦੁਆਰਾ ਸਾਹਿਬ ਦੇ ਨਾਮ ਹੈ, ਇੱਦਾਂ ਵੀ ਨਹੀਂ ਉੱਥੇ ਕੋਈ ਰੋਕ ਟੋਕ ਹੈ, ਪਰ ਬਸ ਇੱਕ ਸੇਵਾ ਸੰਭਾਲ ਤੋਂ ਬਿਨਾਂ, ਠੀਕ ਹੈ ਨਾ, ਆਪਾਂ ਬਾਹਰ ਬਾਹਰ ਬਣਾਈ ਜਾਂਦੇ ਆ ਸਥਾਨ। ਹੁਣ ਇਕੱਲੇ ਬਰੈਂਪਟਨ 'ਚ ਦੱਸਦੇ ਆ ਕਿ 15-16 ਸਥਾਨ ਹੋ ਚੁੱਕੇ ਨੇ, ਉੱਥੇ ਆਪਾਂ ਹੋਰ ਕੀ ਕਰਨਾ ਹੈ? ਆਹ ਮੈਂ ਇੱਕ ਵੀਡੀਓ ਪਾ ਰਿਹਾ, ਆਹ ਜਿਹੜੀ ਵੀਡੀਓ ਹੈ ਇਹ ਗੁਰਦੁਆਰਾ ਰੋੜੀ ਸਾਹਿਬ ਹੈ, ਬਿਲਕੁਲ ਨਾ ਬਾਰਡਰ ਦੇ ਉੱਤੇ ਆ, ਭਾਰਤ ਪਾਕਿਸਤਾਨ ਦੇ ਬਾਰਡਰ ਦੇ ਉੱਤੇ, ਜਾਮਨ ਜ਼ਿਲ੍ਹੇ ਦੇ ਵਿੱਚ। ਇਹ ਸਥਾਨ ਜਿਹੜਾ ਹੈ ਕਿੰਨੇ ਸਾਲ ਖੜ੍ਹਿਆ ਰਿਹਾ, ਗੁਰੂ ਨਾਨਕ ਪਾਤਸ਼ਾਹ ਜੀ ਨਾਲ ਸੰਬੰਧਿਤ ਸਥਾਨ ਹੈ। ਐਡੀ ਸੋਹਣੀ ਬਿਲਡਿੰਗ, ਉੱਚਾ ਗੁੰਬਦ, ਤਿੰਨ ਮੰਜ਼ਲਾ ਜਿਹੜਾ ਇਹ ਸਥਾਨ ਸੀਗਾ। ਪਰ ਸਾਡੇ ਜਿਵੇਂ ਭਾਈ ਜਗਦੀਪ ਸਿੰਘ ਕਹਿੰਦੇ ਸੀਗੇ ਵੀ ਸਾਰੇ ਅਸਥਾਨ ਜਿਹੜੇ ਆ ਟੈਂਕਾਂ ਤੋਪਾਂ ਨਾਲ ਨਹੀਂ ਢਹੇ ਆ, ਕੋਈ ਸਾਡੇ ਪੰਥ ਦੀਆਂ ਅਣਗਹਿਲੀਆਂ ਨਾਲ ਵੀ ਢਹੇ ਆ। ਆਹ ਸਥਾਨ ਜਿਹੜਾ ਹੈ, ਸੋਚ ਕੇ ਦੇਖੋ ਵੀ ਇਹ ਪਿਛਲੇ ਸਾਲ ਬਰਸਾਤਾਂ ਦੇ ਵਿੱਚ ਗਿਰ ਗਿਆ ਹੈ।
ਇਹ ਕਿੰਨਾ ਇਹਨਾਂ ਸਾਨੂੰ ਉਡੀਕਿਆ ਹੋਣਾ, ਕਿੰਨਾ ਖਾਲਸਾ ਪੰਥ ਨੂੰ ਉਡੀਕਿਆ ਹੋਣਾ ਐ। ਭਾਰਤ ਵਾਲੇ ਨਹੀਂ ਜਾ ਸਕਦੇ, ਮੰਨਦੇ ਆ ਪਾਬੰਦੀਆਂ, ਪਰ ਬਾਹਰ ਵਾਲਿਆਂ ਨੂੰ ਕਿਹੜੀਆਂ ਪਾਬੰਦੀਆਂ ਨੇ? ਉਹ ਤਾਂ ਜਦ ਦਿਲ ਕਰਦਾ, ਸਾਲ ਦਾ ਤਿੰਨ ਵਾਰ, ਪੰਜ ਵਾਰ, ਜਿੰਨੀ ਮਰਜ਼ੀ ਵਾਰ ਚਾਹੇ ਉਨੀ ਵਾਰ ਜਾ ਸਕਦੇ ਨੇ। ਪੈਸਾ ਦੇ ਕੇ ਉੱਥੇ ਸਥਾਨ ਖਰੀਦ ਕੇ ਉਹਨਾਂ ਦੀ ਸੇਵਾ ਸੰਭਾਲ ਕਰਵਾ ਸਕਦੇ ਨੇ। ਅੱਜ ਦੇ ਟਾਈਮ ਦੇ ਉੱਤੇ ਆਪਾਂ ਨਹੀਂ ਇਹਨਾਂ ਸਥਾਨਾਂ ਨੂੰ ਸੰਭਾਲਾਂਗੇ ਤੇ ਕੱਲ੍ਹ ਦੇ ਟਾਈਮ ਤੇ ਬੱਚਿਆਂ ਨੂੰ ਕਿਆ ਦੱਸਾਂਗੇ? ਆਹ ਦੂਜਾ ਜਿਹੜਾ ਤੁਸੀਂ ਸਥਾਨ ਦੇਖਿਓ, ਇਹ ਹੈਗਾ ਝਿੜੀ ਸਾਹਿਬ। ਇਹ ਸਥਾਨ ਜਿਹੜਾ ਤੀਜੀ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਹੈ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ। ਇਸ ਦੇ ਹਾਲਾਤ ਅੱਜ ਦੇ ਟਾਈਮ ਦੇ ਉੱਤੇ ਇਹੋ ਜਿਹੇ ਨੇ ਕਿ ਕੱਲ੍ਹ ਪਰਸੋਂ ਇੱਕ ਮਿੱਤਰ ਸੱਜਣ ਨਾਲ ਲਹਿੰਦੇ ਪੰਜਾਬ 'ਚ ਗੱਲ ਹੋਈ ਤਾਂ ਉਸਨੇ ਇਹ ਦੱਸਿਆ ਕਿ ਬਾਬਾ ਜੀ, ਮੁਸ਼ਕਲ ਆ ਕਿ ਆਹ ਸਾਲ ਆਹ ਬਰਸਾਤਾਂ ਇਹ ਸਥਾਨ ਕੱਢੂਗਾ। ਬਸ ਅਸੀਂ ਇੱਥੇ ਬੈਠ ਕੇ ਆਹ ਦੇਖ ਰਹੇ ਹਾਂ ਵੀ ਉਹ ਕਦ ਡਿੱਗਦਾ ਏ, ਕਦ ਉਹਦੀ ਬਿਲਡਿੰਗ ਹੈ ਜਿਹੜੀ ਤਿੰਨ ਮੰਜ਼ਲੀ ਹੈ, ਗੁੰਮਟ ਹੈ, ਕਦ ਉੱਪਰੋਂ ਥੱਲੇ ਗਿਰਦਾ, ਜਿਵੇਂ ਆਪਾਂ ਰੋੜੀ ਸਾਹਿਬ ਦਾ ਗਿਰਦਾ ਦੇਖਿਆ ਏ। ਰੋੜੀ ਸਾਹਿਬ ਦਾ ਜਿਹੜਾ ਸਥਾਨ ਆ, ਉਸਦੇ ਵਾਸਤੇ ਬਹੁਤ ਲੋਕਾਂ ਨੇ ਵੀਡੀਓ ਪਾਈਆਂ ਕਿ ਇਸ ਸਥਾਨ ਨੂੰ ਬਚਾ ਲਓ, ਇਹ ਬਿਲਡਿੰਗ ਗਿਰਨ ਵਾਲੀ ਹੈ, ਐਡੀ ਸੋਹਣੀ ਬਿਲਡਿੰਗ ਆ, ਸਾਡੀ ਆਖਰੀ ਨਿਸ਼ਾਨੀ ਆ, ਪਰ ਕਿਸੇ ਨੇ ਉੱਥੇ ਧਿਆਨ ਨਹੀਂ ਦਿੱਤਾ। ਸਾਡੇ ਜਥੇਦਾਰ ਸਾਹਿਬ, ਸਾਡੇ ਵੱਡੀਆਂ ਵੱਡੀਆਂ ਜਿਹੜੇ ਦਲ ਨੇ, ਪੰਥ ਨੇ, ਇਹਨਾਂ ਦੇ ਮੁਖੀ ਉੱਥੇ ਜਾ ਕੇ ਆਏ, ਪਰ ਕਿਸੇ ਨੇ ਵੀ ਇੱਥੇ ਆ ਕੇ ਹੋਕਾ ਨਹੀਂ ਲਿਆ ਕਿ ਅਸੀਂ ਉਹ ਸਥਾਨਾਂ ਨੂੰ ਦੁਬਾਰਾ ਬਚਾਈਏ ਜਾਂ ਦੁਬਾਰਾ ਪ੍ਰਗਟ ਕਰੀਏ ਉਹਨਾਂ ਨੂੰ। ਕਿਆ ਨਹੀਂ ਕਰ ਸਕਦੇ ਯਾਰ, ਪੈਸਾ ਦੇ ਕੇ ਜਿੰਨਾ ਪੈਸਾ ਫੰਡ ਇਕੱਠਾ ਕਰੋ, ਉੱਥੇ ਜਿਹੜੇ ਰਹਿੰਦੇ ਆ ਉਹਨਾਂ ਨੂੰ ਦਿਓ, ਕਿਆ ਨਹੀਂ ਖਰੀਦ ਸਕਦੇ ਆਪਾਂ? ਕਰਤਾਰਪੁਰ ਸਾਹਿਬ ਕੀਤਾ ਹੈ, ਅਗਰ ਆਪਾਂ ਗੱਲ ਕਰਾਂਗੇ, ਸਾਡੇ ਬਾਹਰ ਕਿੱਡੇ ਕਿੱਡੇ ਅਹੁਦਿਆਂ ਦੇ ਉੱਤੇ ਸਾਡੇ ਲਈ ਬੈਠੇ ਆ ਸਿੱਖ ਜਿਹੜੇ ਆ, ਉਹ ਪਾਕਿਸਤਾਨ ਗੌਰਮੈਂਟ ਦੇ ਨਾਲ ਗੱਲ ਕਰਕੇ ਕਿਆ ਨਹੀਂ ਕਰ ਸਕਦੇ ਆ? ਪਰ ਇੱਧਰ ਕਿਸੇ ਦਾ ਧਿਆਨ ਹੀ ਨਹੀਂ ਹੈ। ਬਸ ਜਿੱਥੇ ਹਰ ਆਪਣਾ ਡੇਰੇ ਬਣਾਉਣ ਨੂੰ, ਜਿੱਥੋਂ ਜਿਸ ਨੂੰ ਗੋਲਕਾਂ ਮਿਲਦੀਆਂ, ਉੱਥੇ ਕੰਮ ਕਰਨ ਲੱਗੇ ਆ। ਆਹ ਸਮਾਜ ਸੇਵੀ ਸੰਸਥਾਵਾਂ ਕਿਤੇ ਦੂਰ ਪਾਰ ਜਾ ਜਾ ਕੇ ਜਿਹੜੇ ਆਪਾਂ ਕਰੀ ਜਾਂਦੇ ਆ ਸੇਵਾਵਾਂ, ਪਰ ਆਪਣੇ ਸਥਾਨ ਤਾਂ ਆਪਾਂ ਭੁੱਲੇ ਬੈਠੇ ਆ। ਮਹਾਂ ਸਿੰਘ ਦੀ ਹਵੇਲੀ, ਜਿੱਥੇ ਸ਼ੇਰੇ ਪੰਜਾਬ ਦਾ ਜਨਮ ਹੋਇਆ, ਉਸ ਦੇ ਜਾ ਕੇ ਹਾਲਾਤ ਦੇਖਿਓ ਕਿਆ ਹੈ। ਹਰੀ ਸਿੰਘ ਨਲੂਆ ਦੀ ਹਵੇਲੀ, ਉਹ ਉੱਥੇ ਬੱਕਰੇ ਵੱਢੇ ਜਾਂਦੇ ਆ। ਭਾਈ ਮਨੀ ਸਿੰਘ ਜੀ ਦਾ ਸਥਾਨ ਸੀ, ਸਥਾਨ ਬਿਲਕੁਲ ਉੱਥੇ ਖਤਮ ਹੋ ਚੁੱਕਿਆ ਸੀ, ਜੁੱਤੀਆਂ ਦੀ ਦੁਕਾਨ ਬਣ ਗਈ ਸੀ। ਉਹ ਇੱਕ ਮੁਸਲਮਾਨ ਵੀਰ ਨੇ, ਸ਼ਹਿਬਾਜ਼ ਰਾਣਾ ਬਾਈ ਨੇ ਜਿਹੜਾ ਹੈ ਉਹਨੂੰ ਦੁਬਾਰਾ ਉੱਥੇ ਪ੍ਰਗਟ ਕੀਤਾ, ਕਿੱਡਾ ਸੋਹਣਾ ਬਣਾਇਆ। ਜਦ ਕਿ ਉਹ ਮੁਸਲਮਾਨ ਵੀਰ ਦਾ ਕੰਮ ਨਹੀਂ ਸੀ, ਉਹ ਸਾਡੇ ਸਿੱਖਾਂ ਦਾ ਕੰਮ ਸੀ, ਸਾਡੇ ਜਥੇਦਾਰਾਂ ਦਾ, ਸਾਡੀਆਂ ਕਮੇਟੀਆਂ ਦਾ, ਸਾਡੇ ਜਿਹੜੀਆਂ ਸੰਸਥਾਵਾਂ ਨੇ, ਆਹ ਵੱਡੇ ਵੱਡੇ ਫੰਡ ਬਾਹਰ ਇਕੱਠੀਆਂ ਕਰਦੇ ਨੇ, ਉਹਨਾਂ ਦਾ ਕੰਮ ਸੀ। ਪਰ ਉਹ ਕੀਤਾ ਉਹ ਇੱਕ ਉੱਥੇ ਮੁਸਲਮਾਨ ਵੀਰ ਨੇ। ਇਸ ਤੋਂ ਇਲਾਵਾ ਕਿੰਨੇ ਸਥਾਨ ਹੈ, ਪਿੰਡ ਮਾਨਕ ਰਾਏਵਿੰਡ ਦੇ ਲਾਗੇ, ਠੀਕ ਹੈ ਨਾ, ਤਰਗ ਪਿੰਡ ਦੇ ਵਿੱਚ ਜਿਹੜਾ ਹੈ ਝਿੜੀ ਸਾਹਿਬ ਹੈ, ਜਾਮਣ ਜ਼ਿਲ੍ਹਾ ਹੈ, ਉੱਥੇ ਹੈਗਾ ਆਪਣਾ ਰੋੜੀ ਸਾਹਿਬ। ਇਸ ਤੋਂ ਇਲਾਵਾ ਪਤਾ ਹੀ ਨਹੀਂ ਕਿੰਨੇ ਸਥਾਨ ਇਹੋ ਜਿਹੇ ਨੇ ਕਿ ਜਿਹਨਾਂ ਦੀ ਆਪਾਂ ਵੇਟ ਕਰਦੇ ਪਏ ਹਾਂ ਵੀ ਉਹ ਕਦ ਡਿੱਗਦੇ ਨੇ। ਜਿਹੜੇ ਅੱਜ ਦੇ ਟਾਈਮ ਦੇ ਉੱਤੇ ਵੀ ਪੰਥ ਨੂੰ ਉਡੀਕਦੇ ਪਏ ਨੇ, ਉਦਰੇਵਾਂ ਕਰੀ ਬੈਠੇ ਨੇ ਕਿ ਸਾਡਾ ਪੰਥ ਆਊਗਾ, ਮੁਹਾਰਾ ਮੋੜੂਗਾ, ਸਾਡੀ ਸੇਵਾ ਸੰਭਾਲ ਕਰੂੰਗਾ। ਪਰ ਜਿਹੜਾ ਹੈ ਪੰਥ ਇੱਥੇ ਬੈਠ ਕੇ ਆਹ ਦੇਖਦਾ ਪਿਆ ਵੀ ਕਿੱਦਣ ਉਹਨਾਂ ਦੀ ਖਬਰ ਆਉਂਦੀ ਆ ਕਿ ਉਹ ਸਥਾਨ ਜਿਹੜਾ ਢਹਿ ਢੇਰੀ ਹੋ ਗਿਆ ਤੇ ਆਪਾਂ ਸਟੇਟਸਾਂ ਦੇ ਉੱਤੇ ਲਾਈਏ। ਬਾਹਰ ਵਾਲੇ ਵੀਰਾਂ ਨੂੰ ਬੇਨਤੀ ਹੈ, ਠੀਕ ਹੈ ਨਾ, NRI ਵੀਰਾਂ ਨੂੰ, ਸਾਡੇ ਇੱਧਰ ਵਾਲਿਆਂ ਨੇ ਤਾਂ ਸੇਵਾ ਕਰਨੀ ਨਹੀਂ ਹੈ, ਕਿਉਂਕਿ ਸਾਡੇ ਕਮੇਟੀਆਂ ਵਾਲੇ ਜਥੇਦਾਰ ਸਾਰੇ ਜਾ ਕੇ ਆ ਗਏ, ਪਰ ਕਿਸੇ ਪੇ ਦੇ ਪੁੱਤ ਨੇ ਇੱਥੇ ਆ ਕੇ ਹੋਕਾ ਨਹੀਂ ਲਿਆ ਕਿ ਉਹਦੇ ਵਾਸਤੇ ਆਪਾਂ ਕੰਮ ਕਰੀਏ।
ਬਾਹਰ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀਆਂ ਸੰਸਥਾਵਾਂ ਨੇ, ਖਾਲਸਾ ਏਡ ਹੈ ਜਾਂ ਹੋਰ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਇਹਨਾਂ ਤੱਕ ਇਹ ਵੀਡੀਓ ਪੁੱਜਦੀ ਕਰੋ, ਉਹਨਾਂ ਨੂੰ ਸੁਨੇਹੇ ਲਾਓ ਜਿੱਥੇ ਤੱਕ ਤੁਹਾਡੀ ਪਹੁੰਚ ਹੈ। ਜਿਵੇਂ ਪੀਟਰ ਵਿਰਦੀ ਵੀਰ ਨੇ ਕਰਤਾਰਪੁਰ ਸਾਹਿਬ ਦੀ ਸੇਵਾ ਲਈ ਸੀ, ਉਹ ਬਹੁਤ ਵੱਡਾ ਇੱਕ ਕਾਰਜ ਹੋਇਆ ਹੈ। ਐਵੇਂ ਹੀ ਬਹੁਤ ਸਾਰੇ ਬਾਹਰ ਦੇ ਕਿੱਡੇ ਕਿੱਡੇ ਸਾਡੇ ਬਿਜ਼ਨਸਮੈਨ, ਵੱਡੇ ਵੱਡੇ ਬੰਦੇ ਬੈਠੇ ਆ, ਉਹ ਇਕੱਠੇ ਹੋ ਕੇ ਸਾਰੇ ਆਹ ਸਥਾਨਾਂ ਦੀ ਸੇਵਾ ਲੈ ਲੈਣ ਤਾਂ ਕਿੱਥੇ ਤੱਕ ਗੱਲ ਜਾਂਦੀ ਹੈ। ਸਾਡੇ ਸਥਾਨ ਅੱਜ ਨਹੀਂ ਰੁਲਣੇ। ਸਾਡਾ ਅਰਦਾਸ ਦਾ ਹਿੱਸਾ ਇੱਕ ਕਿ ਵਿਛੜੇ ਗੁਰਦੁਆਰੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਬਖਸ਼ੋ ਜੀ। ਮਹਾਰਾਜ ਤਾਂ ਦਰਸ਼ਨ ਦੀਦਾਰੇ ਬਖਸ਼ ਦੇਣਗੇ, ਪਰ ਤੁਸੀਂ ਕੀ ਸੋਚਦੇ ਹੋ ਕਿ ਉਦੋਂ ਤੱਕ ਉਹ ਸਥਾਨ ਉੱਥੇ ਹੋਣਗੇ? ਮਹਾਰਾਜ ਤਾਂ ਮੌਕਾ ਦੇਣਗੇ, ਬਾਰਡਰ ਖੁੱਲ੍ਹਣਗੇ, ਇੱਕ ਦਿਨ ਸਾਰੇ ਜਾਣਗੇ, ਪਰ ਉੱਥੇ ਸੋਚ ਕੇ ਦੇਖੋ, ਜਦੋਂ ਅਸਥਾਨ ਹੀ ਨਹੀਂ ਹੋਏ, ਆਪਾਂ ਦਰਸ਼ਨ ਕਿਹਨਾਂ ਦੇ ਕਰਾਂਗੇ? ਅਸਥਾਨ ਤਾਂ ਆਪਣੇ ਰੁਲਦੇ ਖੁਲਦੇ ਪਏ ਆ, ਆਪਾਂ ਬਸ ਦੇਖਦੇ ਪਏ ਆ ਵੀ ਕਿੱਦਣ ਡਿੱਗਦੇ ਆ। ਆਹ GURUDAWRA JHARI SAHIB ਜਿਹੜਾ ਹੈ, ਇਹ ਆਹ ਬਰਸਾਤ ਜਿਹੜਾ ਬਹੁਤ ਮੁਸ਼ਕਲ ਨਾਲ ਕੱਟੂਗਾ। ਹੁਣ ਹੀ ਜੇ ਕੋਈ ਇਹਦੇ ਉੱਤੇ ਕੰਮ ਕਰ ਲੇ, ਥੱਲੇ ਨੀਹਾਂ ਭਰ ਦੇ ਜਾਂ ਕੁਛ ਵੀ, ਇਹਦੇ ਚਾਰ ਪਿੱਲਰ ਨੇ, ਇੱਕ ਪਿੱਲਰ ਜਿਹੜਾ ਬਿਲਕੁਲ ਕਮਜ਼ੋਰ ਹੋ ਗਿਆ ਤਾਂ ਇਸ ਬਰਸਾਤ ਨੂੰ ਮੁਸ਼ਕਲ ਹੀ ਹੈ ਜੇ ਕੱਢਦਾ ਹੈ। ਤਾਂ ਅਰਦਾਸ ਕਰਿਓ ਵੀ ਇਹ ਅਸਥਾਨ ਜਿਹੜਾ ਬਚਿਆ ਰਹੇ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਉਹਨਾਂ ਬੰਦਿਆਂ ਤੱਕ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਇਹਦੇ ਉੱਤੇ ਕੰਮ ਕਰ ਸਕਦੇ ਨੇ। ਇਹ ਸਾਡਾ ਕੰਮ ਨਹੀਂ ਹੈ, ਇਹ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਦੱਸਣ ਦਾ ਕੰਮ ਹੈ। ਸਾਡੇ ਇਤਿਹਾਸ ਜਿਹੜਾ ਇੱਧਰ ਸਾਡੇ ਵਾਲਿਆਂ ਨੇ ਤਾਂ ਚਿੱਟਾ ਚਿੱਟੇ ਲਾ ਲਾ ਕੇ ਮਾਰਬਲ ਖਤਮ ਕਰਤਾ, ਉੱਧਰ ਪਿਆ ਹੈ ਤਾਂ ਆਪਾਂ ਬਚਾ ਲਈਏ, ਉੱਧਰ ਹੈਗਾ ਹੈ ਅਜੇ ਤਾਂ ਬਚਾ ਲਈਏ। ਤਾਂ ਬੇਨਤੀ ਹੈ ਵੀਰੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰਾ ਵੀਰ। ਧੰਨਵਾਦ।